ਅਸੀਂ ਮਾਫੀ ਮੰਗਦੇ।
ਜੇ ਨਹੀਂ, ਜਿਹੜੀ ਕੀਤੀ ਉਹਦੀ।
ਅਸੀਂ ਪਰਮਾਤਮਾ ਦੇ ਮੋਹਰੇ ਕਹਿੰਦੇ ਆ, ਸਾਡੀ ਦੁਕਾਨ ਤੇ ਕੋਈ ਵੀ ਗਲਤ ਕੰਮ, ਇੱਕ ਮਿੰਟ, ਇੱਕ ਮਿੰਟ, ਸਾਡੀ ਦੁਕਾਨ ਦੇ ਮੋਹਰੇ ਕੋਈ ਗਲਤ ਕੰਮ ਹੋਊਗਾ, ਤੁਸੀਂ ਜ਼ਿੰਮੇਵਾਰ ਹੋਵੋਗੇ, ਮੈਂ ਹੋਊਂਗਾ।
ਅਸੀਂ ਕਿਉਂ ਆਵਾਂਗੇ?
ਇਹ ਸ਼ਬਦ ਨਹੀਂ ਹੈਗੇ।
ਚਲੋ ਇੱਕ ਮਿੰਟ ਠਹਿਰੋ, ਇੱਕ ਇੱਕ ਕਰਕੇ ਹਾਂ ਨਾ ਦੱਸੀ। ਚਲੋ ਹੁਣ ਇੱਕ ਮਿੰਟ ਠਹਿਰੋ ਵੀਰ ਜੀ, ਇੱਕ ਮਿੰਟ ਵੀਰ ਜੀ, ਠਹਿਰੋ, ਠਹਿਰੋ, ਠਹਿਰੋ। ਤੁਹਾਡੇ ਘੱਟੋ ਘੱਟ ਜਿੱਡਾ ਢਾਬੇ ਦਾ ਸਾਈਜ਼ ਆ, ਘੱਟੋ ਘੱਟ 10 ਕਮਰੇ, ਕੈਮਰੇ, ਵੀਡੀਓ ਵਿਦ ਆਡੀਓ ਲੱਗੂਗੇ?
ਉਹ ਮੈਂ ਲਵਾਉਂਗਾ। ਮੈਂ ਲਵਾਉਂਗਾ।
ਹਰੇਕ ਟੇਬਲ ਤੋਂ ਲੈ ਕੇ ਬਾਹਰ ਤੱਕ।
ਮੈਂ ਲਵਾਉਂਗਾ।
ਇੱਕ ਮਿੰਟ ਸੁਣ ਲਓ ਪਹਿਲਾਂ।
ਮੈਂ ਲਵਾਉਂਗਾ ਜਦ।
ਸੁਣ ਲਓ, ਸੁਣ ਲਓ, ਸੁਣ ਲਓ, ਸੁਣ ਕੇ ਹਾਂ ਨਾ ਜਵਾਬ ਦਿਓ। ਬਾਹਰ ਤੋਂ ਲੈ ਕੇ ਅੰਦਰ ਤੱਕ, ਟੇਬਲ ਤੱਕ, ਹਰ ਜਗ੍ਹਾ ਫਿਕਸ ਰੇਟ ਲਿਸਟ ਲੱਗੂਗੀ।
ਮੈਂ ਕਿਹਾ ਮੈਂ ਲਵਾਉਂਗਾ।
ਚਲੋ।
ਬਸ ਮੇਰੀ ਮੇਰੀ ਗਰੰਟੀ।
ਤੀਜੀ ਚੀਜ਼, ਬਿਨਾਂ ਗਾਹਕ ਦੇ ਮੰਗਿਆ ਕੋਈ ਚੀਜ਼ ਉਹਨੂੰ ਪਰੋਸੀ ਨਹੀਂ ਜਾਊਗੀ। ਜੇ ਕੋਈ ਮੰਗਦਾ, ਰੇਟ ਦੱਸ ਕੇ ਦੱਸੋ।
ਇੱਕ ਮਿੰਟ, ਛੋਟੀ ਜਿਹੀ ਬੇਨਤੀ ਸੁਣ ਲਓ।
ਹਾਂ ਜਾਂ ਨਾ ਜਵਾਬ ਦੇ ਦਿਓ।
ਮੈਂ ਤੁਹਾਡੀ ਗੱਲ ਮੰਨ ਲਈ, ਸਾਰੀ ਗੱਲ ਮੰਨ ਲਈ, ਇਹ ਵੀ ਗੱਲ ਮੰਨ ਲਈ। ਅੰਦਰ ਆ ਕੇ ਦੋ ਆ ਕੇ ਸਾਰਾ ਭਣਵਈਆ ਬਹਿ ਜਾਂਦੇ ਆ।
ਉਹ ਕਹਿ ਤਾਂ ਰਿਹਾ, ਆਡੀਓ ਵੀਡੀਓ ਲਾਓ।
ਇੱਕ ਮਿੰਟ ਸੁਣ।
ਆਡੀਓ ਵੀਡੀਓ ਲਾਓ, ਗੱਲ ਖਤਮ। ਤੁਸੀਂ ਵੀ ਸਾਫ਼ ਰਹੋ, ਗਾਹਕ ਵੀ ਸਾਫ਼ ਰਹੇ।
ਅਗਲਾ ਕਹੇ।
ਇਹਨਾਂ ਦੇ ਐਟੀਟਿਊਡ ਨਾਲ ਤੁਹਾਡੀ ਤਸੱਲੀ ਹੁੰਦੀ ਆ? ਜਿੱਦਾਂ ਦਾ ਐਟੀਟਿਊਡ
ਹੁਣ ਤੁਹਾਡੇ ਕੋਲ, ਇੱਕ ਮਿੰਟ ਠਹਿਰੋ, ਸਾਰਾ ਕੁਝ ਕਰਨ ਤੋਂ ਬਾਅਦ ਆਖਰੀ ਮੌਕਾ, ਇੱਕ ਮਿੰਟ, ਆਖਰੀ ਮੌਕਾ ਤੁਹਾਡੇ ਕੋਲ। ਛੱਡੋ, ਸ਼ਰਤਾਂ ਤੁਸੀਂ ਮੰਨ ਲਈਆਂ। ਗੁਰੂ ਸਾਹਿਬ ਦੀ ਹਜ਼ੂਰੀ 'ਚ ਸੰਗਤ ਕੋਲੋਂ ਜੇ ਤੁਹਾਨੂੰ ਲੱਗਦਾ ਸਾਡੇ ਕੋਲ ਜਿਹੜੀਆਂ ਗਲਤੀਆਂ ਹੋਈਆਂ, ਗਾਂਹ ਵਾਸਤੇ ਆਪਣਾ ਵਿਹਾਰ ਤੇ ਵਿਵਹਾਰ ਸੁਧਾਰੂਗੇ, ਤਾਂ ਮਾਫੀ ਮੰਗ ਲਓ, ਨਹੀਂ ਨਾ।
ਤੁਹਾਨੂੰ ਕੋਈ ਸ਼ਿਕਾਇਤ ਆਊਗੀ, ਮਿੱਟੀ ਦਾ ਤੇਲ ਪਾ ਕੇ ਢਾਬਾ ਫੂਕ ਦਿਓ।
ਚਲੋ ਆਓ, ਮਾਫੀ ਮੰਗ ਲਓ।
ਹੋਰ ਦੱਸੋ।
ਜੋ ਗੁਰੂ ਸਾਹਿਬ ਕੋਲ ਮਾਫੀ ਮੰਗਣੀ ਮੰਗ ਲਓ, ਮੰਗ ਲੈਂਦੇ ਉਹਨਾਂ ਨੂੰ ਪਹਿਲਾਂ ਇੱਕ ਵਾਰੀ ਮਾਫੀ।
ਅਸੀਂ ਗੁਰੂ ਸਾਹਿਬ ਦੇ ਚਰਨਾਂ 'ਚ ਮਾਫੀ ਮੰਗਦੇ ਹਾਂ।
ਸੰਗਤ ਕੋਲ, ਸ਼ਹਿਰ ਦੀ ਸੰਗਤ ਕੋਲੋਂ ਜਿਹਨਾਂ
ਸਿਰ ਝੁਕਾ ਕੇ ਮਾਫੀ ਮੰਗ।
ਨਹੀਂ ਨਹੀਂ, ਪਹਿਲਾਂ ਮਾਫੀ ਮੰਗ ਲਓ, ਫਿਰ ਮੱਥਾ ਟੇਕ ਲਓ।
ਮੱਥਾ ਟੇਕ, ਪਹਿਲਾਂ ਮਾਫੀ।
ਜਿਹੜੀ ਮਾਫੀ ਮੰਗਣੀ ਮੰਗ ਲਓ।
ਮੰਗ ਮਾਫੀ।
ਬਾਊ ਜੀ।
ਤੂੰ ਵੀ ਮੰਗ।
ਹੁਣ ਇੱਕ ਬੇਨਤੀ ਜ਼ਰੂਰ ਆ ਮੀਡੀਆ ਨੂੰ, ਆਪਾਂ ਇਹਨੂੰ ਮਸਾਲਾ ਬਣਾ ਕੇ ਹੁਣ ਕਿਸੇ ਦਾ, ਹੁਣ ਜੇ ਕੋਈ ਗੁਰੂ ਦੀ ਸ਼ਰਨ ਚ ਆ ਗਿਆ ਨਾ, ਉਹਦਾ ਧਿਆਨ ਰੱਖਿਓ। ਇਹ ਤੁਹਾਡੇ ਲਈ ਟੀਆਰਪੀ ਦਾ ਕੰਟੈਂਟ ਨਹੀਂ ਹੈਗਾ। ਹੁਣ ਇਹ ਸਾਡੀਆਂ ਰਹੁ ਰੀਤਾਂ ਵੀ ਅਸੀਂ ਇੱਕ ਕਚਹਿਰੀ ਦੇ ਵਿੱਚ, ਜਨਤਕ ਕਚਹਿਰੀ 'ਚ ਬੰਦਾ ਆਇਆ, ਸੰਗਤ ਅੱਗੇ ਝੁਕਿਆ, ਗੁਰੂ ਅੱਗੇ ਝੁਕਿਆ, ਇਹਨੂੰ ਕੰਟੈਂਟ ਬਣਾ ਕੇ ਆਪਾਂ ਨਾ ਇਹਨਾਂ ਨੂੰ ਤੇ ਨਾ ਪਰਿਵਾਰ ਦੀ ਕੋਈ ਹਰਾਸਮੈਂਟ ਨਹੀਂ ਕਰਨੀ। ਜੇ ਹੁਣ ਇਹ ਕਿਸੇ ਗੱਲ ਤੋਂ ਮੁੱਕਰਦੇ ਨੇ ਗੁਰੂ ਦੀ ਹਜ਼ੂਰੀ 'ਚ, ਇਹ ਸਭ ਤੋਂ ਪਹਿਲਾਂ ਗੁਰੂ ਦੇ ਦੇਣਦਾਰ।
ਬਸ ਜੀ ਬਸ।
ਠੀਕ ਹੈ ਜੀ।
ਇਹ ਆ ਲਓ।
ਬਾਊ ਜੀ, ਮੱਥਾ ਚੰਗੀ ਤਰ੍ਹਾਂ ਟੇਕ ਲਓ।
ਮੱਥਾ ਟੇਕ ਲਓ। ਗੁਰੂ ਸੰਗਤ ਕੋਲੋਂ ਤੁਸੀਂ ਮਾਫੀ ਮੰਗ ਲਈ ਆ, ਹੁਣ ਕਿਸੇ ਬੰਦੇ ਕੋਲੋਂ ਜਾਂ ਥਲੀ ਸਾਹਿਬ ਕੋਲ ਮਾਫੀ ਮੰਗਣ ਦੀ ਲੋੜ ਨਹੀਂ।
ਅਸੀਂ ਤਾਂ
ਬੰਦਾ ਇੰਪੋਰਟੈਂਟ ਨਹੀਂ ਹੈ। ਮੱਥਾ ਟੇਕੋ ਜੀ। ਤੁਹਾਡਾ ਇੱਕ ਉਹ ਜਿਹੜਾ ਮੁੰਡਾ ਬਹਿਸ ਰਿਹਾ ਸੀ, ਉਹ ਕਿੱਥੇ ਹੈ? ਸ਼ਹਿਰ 'ਚ ਹੈਗਾ ਕਿ ਨਹੀਂ?
ਬਾਬੂ ਆ ਗਿਆ ਬਸ। ਨਹੀਂ ਨਹੀਂ, ਇੱਧਰ ਛੋਟੀ ਬੇਨਤੀ ਸੁਣੋ, ਮੈਂ ਸਰਦਾਰ ਜੀ ਕੋਲ ਥਾਣੇ ਵਿੱਚ ਗਿਆ ਸੀ।